ਹੈਲੋ ਵੀਵਰਸ, ਨਮਸਕਾਰ। Welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਹੁਤ ਬਹੁਤ ਤੰਦਰੁਸਤ ਹੋ ਔਰ ਖੁਸ਼ ਹੋ ਤੇ ਚੜ੍ਹਦੀ ਕਲਾ 'ਚ ਹੋ। ਤਾਂ ਅੱਜ ਮੇਰੇ ਕੋਲੇ ਇੱਕ ਦੋ ਸੀ ਚੀਜ਼ਾਂ ਚੀਜ਼ਾਂ ਮੈਂ ਤੁਹਾਨੂੰ ਦਿਖਾਉਣੀ ਆ। ਇੱਕ ਇਹ ਪਾਣੀ ਆ ਤੇ ਇੱਕ ਹੈਗੀ ਚਾਹ। ਹੁਣ ਇਕੱਠੇ ਪੀ ਲਈਏ। ਤਾਂ ਇਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ ਕਿ ਚਾਹ ਤੇ ਪਾਣੀ ਆ ਜਿਹੜਾ, ਉਹ ਕਿਵੇਂ ਆਪਾਂ ਨੂੰ ਪੀਣਾ ਚਾਹੀਦਾ ਹੈਗਾ। ਤਾਂ ਉਸ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹੜੇ ਮੇਰੇ ਵੀਵਰਸ ਨਵੇਂ ਆਏ ਆ ਮੇਰੇ ਚੈਨਲ ਤੇ, ਤਾਂ ਜਾਂ ਜਿਨ੍ਹਾਂ ਨੇ ਹਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਬਸਕ੍ਰਾਈਬ ਕਰ ਲੈਣ। ਤਾਂ ਬੈਲ ਆਈਕਨ ਦਾ ਬਟਨ ਹੁੰਦਾ ਨਾਲ ਛੋਟਾ ਜਿਹਾ, ਉਹਨੂੰ ਪਲੀਜ਼ ਜ਼ਰੂਰ ਨੱਪਣਾ, ਪੁਸ਼ ਕਰਨਾ, ਤਾਂ ਕਿ ਤੁਹਾਨੂੰ ਮੇਰੀ ਹਰ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ, ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਜਾਵੇ, ਜਾਣਕਾਰੀ ਜੋ ਵੀ ਹੁੰਦੀ ਆ। ਜਾਣਕਾਰੀ ਤਾਂ ਮੈਂ ਦੇਣ ਵਾਲੀ ਕੌਣ ਆ, ਬਟ ਤੁਹਾਡੇ ਨਾਲ ਕੋਈ ਵੀ ਮੈਨੂੰ ਚੀਜ਼ ਮਿਲਦੀ ਹੈ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੀ ਹਾਂ। ਸੌਰੀ, ਮੈਂ ਨਾ ਕਾਫੀ ਸਾਲਾਂ ਤੋਂ, ਉੱਨੀ ਸੌ ਅਠਾਨਵੇਂ ਤੋਂ ਹੁਣ ਦੋ ਹਜ਼ਾਰ ਚੌਵੀ ਆ ਗਿਆ, ਤਾਂ ਮੇਰੀ ਜਿਹੜੀ ਹੌਲੀ ਹੌਲੀ ਪਹਿਲਾਂ ਮੇਰੇ ਮੈਂ ਮਤਲਬ ਐਸਿਡਿਟੀ ਦੀ ਪ੍ਰੋਬਲਮ ਹੋ ਗਈ, ਤੇਜ਼ਾਬ ਦੀ ਹੋ ਗਈ ਨਾਲ, ਉਸ ਤੋਂ ਬਾਅਦ ਹੈ ਨਾ ਗੈਸ, ਤੇਜ਼ਾਬ ਸਭ ਕੁਝ ਹੋ ਗਿਆ ਜੀ। ਮੈਂ ਖਾਲੀ ਪੇਟ ਕੈਪਸੂਲ ਖਾਂਦੀ ਨੂੰ ਮੈਨੂੰ ਇੰਨੇ ਸਾਲ ਹੋ ਗਏ, ਉੱਨੀ ਸੌ ਅਠਾਨਵੇਂ ਤੋਂ ਲੈ ਕੇ ਆਪਣੇ ਚੌਵੀ ਤੱਕ, ਜਨਵਰੀ ਫਰਵਰੀ ਚੌਵੀ ਤੱਕ। ਤਾਂ ਮੇਰੇ ਕੋਲੇ ਕੋਈ ਵੀ ਆਉਂਦੇ ਜਾਂ ਮੈਨੂੰ ਮਿਲਦੇ ਤਾਂ ਤੁਸੀਂ ਖਾਲੀ ਪੇਟ ਇੰਨੇ ਕੈਪਸੂਲ ਨਾ ਖਾਓ। ਕਦੇ ਕਦੇ ਮੈਂ ਵਿਚਕਾਰ ਦਿਨ ਦੇ ਵੀ ਲੈ ਲੈਣਾ, ਜੇ ਕੁਛ ਖਾਧਾ ਪੀਤਾ ਗਿਆ ਤਾਂ ਨਾਲ ਦੀ ਨਾਲ ਮੈਂ ਕੈਪਸੂਲ ਲੈ ਲੈਣਾ, ਹੈ ਨਾ, ਔਸਿਡ ਵਗੈਰਾ ਦੇ ਕੈਪਸੂਲ ਲੈ ਲੈਣੇ ਜਾਂ ਕੋਈ ਹੋਰ ਮਾਰਕੀਟ ਦੇ ਵਿੱਚ ਆਉਂਦੇ ਆ ਤਾਂ ਉਹ ਮੈਂ ਕੈਪਸੂਲ ਲੈਂਦੀ ਰਹੀ। ਜਿਹਦੇ ਨਾਲ ਕੀ ਹੋਇਆ ਕਿ ਮੈਨੂੰ ਜਿਹੜਾ ਪ੍ਰੋਬਲਮ ਜਿਹਦੇ ਨਾਲ ਕੀ ਹੋਇਆ ਕਿ ਜਿਹੜੀ ਪ੍ਰੋਬਲਮ ਮੇਰੀ ਘਟਣ ਦੀ ਬਜਾਏ ਉਹ ਡੇ ਬਾਈ ਡੇ ਵੱਧਦੀ ਗਈ। ਤਾਂ ਹੁਣ ਬਾਈ ਦੋ ਹਜ਼ਾਰ ਬਾਈ ਦੇ ਵਿੱਚ, ਤੇਈ ਦੇ ਵਿੱਚ ਮੇਰੀ ਇੰਨੀ ਕੁ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਗਈ ਕਿ ਮੈਂ ਆਪਣੇ ਡੀਐਮਸੀ ਲੁਧਿਆਣਾ ਤੋਂ ਡਾਕਟਰ ਅਜੀਤ ਸੂਦ ਨੂੰ ਵੀ ਦਿਖਾਇਆ। ਉਹ ਕਹਿੰਦੇ ਕਿ ਤੁਹਾਨੂੰ ਕੋਈ ਬਿਮਾਰੀ ਨਹੀਂ ਹੈਗੀ। ਉਹਨਾਂ ਨੇ ਮੈਨੂੰ ਕਾਫੀ ਸਾਰੀਆਂ ਮੈਡੀਸਨਸ ਲਿਖ ਕੇ ਦੇ ਦਿੱਤੀਆਂ ਵੀ ਇਹ ਤੁਸੀਂ ਖਾ ਲਓ, ਤੁਹਾਨੂੰ ਪੇਟ ਦੀ ਕੋਈ ਸਮੱਸਿਆ ਹੈ ਨਹੀਂ। ਮੈਂ ਬੜੀ ਪਰੇਸ਼ਾਨ, ਮੈਂ ਕਿਹਾ ਵੀ ਇਹ ਕੀ ਹੋ ਰਿਹਾ ਮੇਰੇ ਨਾਲ। ਥੋੜ੍ਹਾ ਪਾਣੀ ਪੀ ਲਈਏ।
ਬਾਅਦ ਚ ਦੱਸੋ ਪਾਣੀ ਕਿਉਂ ਪੀਤਾ। ਤੇ ਦੇਖੋ ਜੀ, ਸੰਨ ਦੋ ਹਜ਼ਾਰ ਤੇਈ ਤੋਂ ਪੰਜਵੇਂ ਛੇਵੇਂ ਮਹੀਨੇ ਤੋਂ ਮੈਨੂੰ ਇੰਨੀ ਕੁ ਪ੍ਰੋਬਲਮ ਹੋ ਗਈ ਜੀ ਕਿ ਮੈਨੂੰ ਸੁੱਤਿਆਂ ਪਿਆਂ ਰਾਤ ਨੂੰ ਤੇਜ਼ਾਬ ਜਿਹੜਾ ਇੰਨਾ ਕੁ ਅੰਦਰ ਮੇਰੇ ਹੋਣ ਲੱਗ ਪਿਆ ਕਿ ਮੈਂ ਉੱਠ ਕੇ ਫਟਾਫਟ ਇਸ ਤਰ੍ਹਾਂ ਬੈਠ ਜਾਣਾ ਸੁੱਤੀ ਪਈ ਨੇ। ਪਹਿਲੀ ਗੱਲ ਤਾਂ ਨੀਂਦ ਆਉਂਦੀ ਨਹੀਂ ਸੀ, ਜੇ ਆਉਂਦੀ ਸੀ ਤਾਂ ਮੈਂ ਫਟਾਫਟ ਉੱਠ ਕੇ ਇਸ ਤਰ੍ਹਾਂ ਬੈਠ ਜਾਂਦੀ ਸੀ ਵੀ ਜਿਵੇਂ ਮੈਨੂੰ ਕਿਸੇ ਨੇ ਫੜ ਕੇ ਉਠਾਇਆ ਹੁੰਦਾ। ਇਹ ਮੇਰੀ ਅਸਲੀਅਤ ਹੈ, ਕੋਈ ਕਹਾਣੀ ਨਹੀਂ, ਕੋਈ ਕੁਛ ਨਹੀਂ ਹੈਗੀ। ਉੱਠ ਕੇ ਬੈਠ ਜਾਣਾ, ਮੈਂ ਕਿੰਨੀ ਕਿੰਨੀ ਦੇਰ ਬੈਠੇ ਰਹਿਣਾ, ਹਸਬੈਂਡ ਨੇ ਸੁੱਤੇ ਹੋਣਾ, ਜੇ ਕਿਤੇ ਅੱਖ ਖੁੱਲ੍ਹ ਗਈ ਤੂੰ ਬੈਠੀ ਆ, ਵੈਸੇ ਦੱਸਣਾ ਵੀ ਨਹੀਂ ਹੈ ਨਾ। ਫਿਰ ਰਾਤ ਨੂੰ ਮੈਂ ਕਈ ਵਾਰ ਉੱਠ ਕੇ ਕੈਪਸੂਲ ਖਾਣਾ ਤੇਜ਼ਾਬ ਦਾ, ਤਾਂ ਅੱਧੇ ਘੰਟੇ ਬਾਅਦ ਜਾ ਕੇ ਮੈਨੂੰ ਕਿਤੇ ਨੀਂਦ ਆਉਣੀ। ਤਾਂ ਮੈਂ ਬੜੀ ਪਰੇਸ਼ਾਨ ਹੋ ਗਈ। ਮੈਂ ਜਿਸ ਕਿਸੇ ਕੋਲੇ ਵੀ ਕੋਈ ਗੱਲ ਕਰਾਂ, ਜਿਸ ਕਿਸੇ ਕੋਲੇ ਵੀ ਗੱਲ ਕਰਾਂ, ਕੋਈ ਕਹੇ ਫਲਾਣੇ ਡਾਕਟਰ ਕੋਲੇ ਜਾਓ, ਕੋਈ ਕਹੇ ਢਿਮਕੇ ਡਾਕਟਰ ਕੋਲੇ ਜਾਓ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ। ਤਾਂ ਮੈਨੂੰ ਬਹੁਤ ਜ਼ਿਆਦਾ ਇਹ ਅਜੀਬ ਜਿਹਾ ਲੱਗਿਆ ਕੰਮ ਵੀ ਮੈਂ ਹੁਣ ਮੇਰੀ ਜ਼ਿੰਦਗੀ ਦਾ ਕੀ ਹੋ ਸਕਦਾ ਇਹ। ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਤਾਂ ਇੱਕ ਅਜੀਬੋ ਗਰੀਬ ਘਟਨਾ ਇੱਕ ਦਿਨ ਰਾਤ ਨੂੰ ਮੇਰੇ ਨਾਲ ਹੋਈ। ਇੱਕ ਵਾਰੀ ਨਹੀਂ, ਮਤਲਬ ਕਿ ਬਹੁਤ ਵਾਰੀ ਹੋਈ। ਤੁਸੀਂ ਜਨਵਰੀ ਦਾ ਮਹੀਨਾ, ਫਰਵਰੀ, ਮਾਰਚ, ਅਪ੍ਰੈਲ ਹੈ ਨਾ, ਮਤਲਬ ਬਹੁਤ ਜ਼ਿਆਦਾ ਪਰੇਸ਼ਾਨ ਰਹੀ ਮੈਂ। ਤਾਂ ਰਾਤ ਨੂੰ ਤੇਜ਼ਾਬ ਮੇਰੇ ਇੰਨਾ ਕੁ ਬਣ ਜਾਣਾ ਕਿ ਮੂੰਹ ਦੇ ਵਿੱਚ ਮੇਰੇ ਘੁੱਟਾਂ ਆਉਣ ਲੱਗ ਪਈਆਂ ਤੇਜ਼ਾਬ ਦੀਆਂ। ਹੁਣ ਤੁਸੀਂ ਸੋਚ ਸਕਦੇ ਵੀ ਮੇਰੀ ਕੀ ਹਾਲਤ ਹੁੰਦੀ ਹੋਊਗੀ ਅਤੇ ਮੈਂ ਕਿਵੇਂ ਸੌਣਾ ਸੀ ਅਤੇ ਕਿਵੇਂ ਮੈਂ ਕੰਮ ਕਰਨਾ ਸੀ, ਹੈ ਨਾ। ਤਾਂ ਮੈਂ ਆਪਣੇ ਚੈਨਲ ਤੋਂ ਵੀ ਜਿਹੜੀ ਆ ਵਾਂਝੇ ਹੋ ਗਈ, ਕਿਉਂਕਿ ਜਦੋਂ ਬੰਦੇ ਦਾ ਮੂਡ ਹੀ ਨਹੀਂ ਹੈਗਾ ਤਾਂ ਉਹ ਕੀ ਕਰੂਗਾ, ਹੈ ਨਾ। ਤਾਂ ਫਿਰ ਮੈਨੂੰ ਕਿਸੇ ਨੇ ਜੋ ਮੈਨੂੰ ਦੱਸਦੇ ਸੀ, ਹਰ ਕੋਈ ਜਿਹੜਾ ਵੀ ਮੈਨੂੰ ਕੋਈ ਪਰਸਨ ਦੇਸੀ ਮਿਲਦੇ ਸੀ ਤਾਂ ਉਹ ਕਹਿੰਦੇ ਵੀ ਤੁਸੀਂ ਨਾ ਸਵੇਰੇ ਉੱਠ ਕੇ ਪਾਣੀ ਪੀਆ ਕਰੋ। ਹੁਣ ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਆਪਾਂ ਸੁਣਦੇ ਹਾਂ, ਹੈ ਨਾ, ਵੀ ਜਿਹੜੀ ਸਾਡੇ ਮੂੰਹ ਦੇ ਵਿੱਚ ਸਵੇਰੇ ਉੱਠਣ ਸਾਰ ਇੱਕ ਸਲਾਈਵਾ ਬਣਦਾ, ਜਿਹਨੂੰ ਪੰਜਾਬੀ 'ਚ ਲਾਲ ਵੀ ਕਹਿੰਦੇ ਆ। ਤਾਂ ਛੋਟੇ ਹੁੰਦੇ ਤੁਸੀਂ ਸੁਣਦੇ ਹੋਵੋਗੇ ਕਿ ਬੱਚੇ ਜਿਹੜੇ ਲਾਲਾਂ ਸਿੱਟਦੇ, ਕਹਿੰਦੇ ਵੀ ਬਹੁਤ ਵਧੀਆ ਹੈ ਉਹ, ਹੈ ਨਾ, ਬੱਚਾ ਹੈਲਦੀ ਰਹੂਗਾ। ਤਾਂ ਤੁਸੀਂ ਨਾ ਉਹ ਪਾਣੀ ਇੱਕ ਗਲਾਸ ਕੋਸਾ ਕਰਕੇ ਤਾਂ ਸਵੇਰੇ ਉੱਠ ਕੇ ਤੁਸੀਂ ਪਾਣੀ ਪੀ ਲਿਆ ਕਰੋ। ਮੈਂ ਮੈਨੂੰ ਬੜਾ ਹੋਰ ਹੀ ਘਿਣ ਜਿਹੀ ਆਈ ਯਾਰ, ਸਾਰਾ ਉਹ ਮੂੰਹ ਦੇ ਵਿੱਚ ਪਤਾ ਨਹੀਂ ਕੀ ਕੀ ਹੈ ਨਾ, ਰਾਤ ਨੂੰ ਮੇਰੇ ਤੇਜ਼ਾਬ ਬਣਦਾ, ਇਹ ਕਹਿੰਦੇ ਪਾਣੀ ਪੀ ਲਓ। ਤਾਂ ਮੈਂ ਨਹੀਂ ਪੀਤਾ, ਇੱਕ ਅੱਧਾ ਦਿਨ ਪੀਤਾ ਹੋਣਾ, ਉਹ ਵੀ ਜੇ ਮੇਰਾ ਕੋਸਾ ਪਾਣੀ ਮੈਂ ਪੀਤਾ, ਪਰ ਮੈਨੂੰ ਚੰਗਾ ਨਹੀਂ ਲੱਗਿਆ, ਟੇਸਟ ਨਹੀਂ ਲੱਗਿਆ, ਹੈ ਨਾ, ਤਾਂ ਉਹ ਪਾਣੀ ਵੀ ਮੈਂ ਛੱਡਤਾ।
ਫਿਰ ਕਰਦੇ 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 ਦੋ ਮਹੀਨੇ ਹੋ ਚੁੱਕੇ ਹੁਣ ਮੈਨੂੰ। ਫਿਰ ਮੈਂ ਸੋਚਿਆ, ਮਨਾ ਆਪਦੀ ਤੰਦਰੁਸਤੀ ਨਾਲੋਂ ਕਿਹੜੀ ਚੀਜ਼ ਚੰਗੀ ਆ, ਹੈ ਨਾ ਜੀ? ਵੀ ਆਪਣੀ ਸਿਹਤ ਆ ਤਾਂ ਸਾਰਾ ਕੁਛ ਆ। ਜੇ ਤੁਹਾਡੀ ਸਿਹਤ ਹੈ ਨਹੀਂ ਗੀ ਤਾਂ ਆਪਾਂ ਕੀ ਖੱਟ ਕਹਿੰਦੇ ਹੁੰਦੇ, ਬੀਜਾਂਗੇ ਤੇ ਕੀ ਖੱਟਾਂਗੇ, ਹੈ ਨਾ? ਮੈਂ ਪਾਣੀ ਪੀਣਾ ਸਟਾਰਟ ਕਰਤਾ। ਮੈਂ ਆਪਣੇ ਮਨ ਨੂੰ ਇੱਕ ਮੈਸੇਜ ਦਿੱਤਾ ਵੀ ਜੇ ਮੈਂ ਕੋਸਾ ਪਾਣੀ ਨਹੀਂ ਪੀ ਸਕਦੀ ਤਾਂ ਮੈਂ ਨਾਰਮਲ ਵਾਟਰ ਸਟਾਰਟ ਕਰ ਲੈਂਦੀ ਹਾਂ, ਹੈ ਨਾ? ਮੈਂ ਵਾਟਰ ਸਟਾਰਟ ਕਰ ਲਿਆ ਜੀ। ਹੁਣ ਜਿਹੜਾ ਢੰਗ ਲੋਕੀ ਦੱਸਦੇ ਉਹ ਤਾਂ ਮੈਂ ਅਪਣਾਇਆ ਨਹੀਂ। ਮੈਂ ਉੱਠਣਾ, ਗੇੜਾ ਇੱਕ ਦੋ ਕੱਢ ਕੇ ਵਿਹੜੇ ਦੇ ਵਿੱਚ, ਤੇ ਮੈਂ ਕੁਰਲੀ ਕਰਨੀ, ਮੂੰਹ ਧੋਣਾ, ਫਿਰ ਉਸ ਤੋਂ ਬਾਅਦ ਜਾ ਕੇ ਮੈਂ ਪਾਣੀ ਪੀਣਾ ਇੱਕ ਗਲਾਸ। ਪੰਜ ਮਿੰਟ ਬਾਅਦ ਫਿਰ ਮੈਂ ਇੱਕ ਗਲਾਸ ਪੀਣਾ। ਗਰਮੀ ਇੰਨੀ ਅੱਤ ਦੀ ਹਲੇ ਵੀ ਪੈ ਰਹੀ ਹੈ ਤੇ ਪਾਣੀ ਉਹ ਕੋਸਾ ਜਿਹੜਾ ਸਵਾਦ ਨਹੀਂ ਸੀ ਲੱਗਦਾ ਹੁੰਦਾ, ਕਿਉਂਕਿ ਬਾਹਰ ਪਿਆ ਹੋਇਆ ਸੀ, ਟੇਬਲ ਤੇ ਭਰ ਕੇ ਬੋਤਲ ਰੱਖੀ ਆ ਜਾਂ ਉਹ ਵਾਟਰ ਉਹਦੇ 'ਚ ਪਿਆ ਵਾਟਰ ਕੂਲਰ 'ਚ, ਤਾਂ ਪਾਣੀ ਵੀ ਬਾਹਰ ਪਿਆ ਬਹੁਤ ਜ਼ਿਆਦਾ ਗਰਮ ਹੋ ਜਾਂਦਾ ਸੀਗਾ ਤੇ ਉਹਨੂੰ ਗੈਸ ਤੇ ਗਰਮ ਕਰਨ ਦੀ ਲੋੜ ਨਹੀਂ ਸੀ ਪੈਂਦੀ। ਤਾਂ ਮੈਂ ਪੀਣਾ ਸ਼ੁਰੂ ਕਰਤਾ ਜੀ। ਅੱਜ ਜਦੋਂ ਮੈਂ ਵੀਡੀਓ ਹੁਣ ਬਣਾਉਣ ਲੱਗੀ ਆ, ਮੈਨੂੰ ਪਾਣੀ ਪੀਂਦੇ ਨੂੰ ਹੌਲੀ ਹੌਲੀ ਮੈਂ ਉਸ ਚੀਜ਼ ਤੇ ਲੈ ਆਈ ਕਿ ਬਿਨਾਂ ਬਰੱਸ਼ ਕੀਤੇ ਪਾਣੀ ਪੀਣਾ ਸਟਾਰਟ ਕਰਤਾ, ਕਿਉਂਕਿ ਰਾਤ ਨੂੰ ਜਦੋਂ ਸੌਣਾ ਤਾਂ ਦੋ ਗਲਾਸ ਪਾਣੀ ਪੀ ਕੇ ਪਾਓ। ਸੌਣ ਤੋਂ ਇੱਕ ਘੰਟਾ ਪਹਿਲਾਂ ਦੋ ਗਲਾਸ ਪਾਣੀ ਪੀ ਲਓ। ਤਾਂ ਜਦੋਂ ਤੁਸੀਂ ਸੌਣਾ ਹੈ, ਘੰਟੇ ਬਾਅਦ, ਦੋ ਘੰਟੇ ਬਾਅਦ ਛੋਟਾ ਗਲਾਸ ਇੱਕ ਪਾਣੀ ਦਾ ਫੇਰ ਪੀ ਕੇ ਪਾਓ, ਕਿਉਂਕਿ ਜੇ ਆਪਾਂ ਪੈਣ ਲੱਗੇ ਦੋ ਗਲਾਸ ਪੀਵਾਂਗੇ ਤਾਂ ਸਾਰੀ ਰਾਤ ਆਪਾਂ ਨੂੰ ਯੂਰਨ ਪਾਸ ਕਰਨ ਵਾਸਤੇ ਉੱਠਣਾ ਪਊਗਾ, ਤਾਂ ਉਹ ਜਿਹੜਾ ਗਲਤ ਹੈ। ਉਹ ਜਦੋਂ ਤੁਸੀਂ ਤੁਰਦੇ ਫਿਰਦੇ ਹੋ ਉਦੋਂ ਤੁਸੀਂ ਆਪਣੇ ਦੋ ਗਲਾਸ ਪਾਣੀ ਪੀ ਲਓ। ਉਹ ਪੀ ਲੈਂਦੀ ਮੈਂ ਰਾਤ ਨੂੰ, ਹੈ ਨਾ? ਤਾਂ ਬਰੱਸ਼ ਕਰ ਲਓ, ਬਰੱਸ਼ ਕਰਕੇ ਪੈ ਜਾਓ ਤੁਸੀਂ। ਤਾਂ ਸਵੇਰੇ ਮੈਂ ਉੱਠਣਾ ਤੇ ਉੱਠ ਕੇ ਮੈਂ ਪਾਣੀ ਪੀਣਾ ਸਟਾਰਟ ਕਰਤਾ ਜੀ। ਅੱਜ ਦੋ ਮਹੀਨੇ ਦੇ ਅਠਾਈ ਦਿਨ ਹੋ ਗਏ ਆ ਜੀ। ਅੱਜ ਮੈਂ ਤਾਂ ਵੀਡੀਓ ਬਣਾਉਣ ਲੱਗੀ ਆ। ਦੋ ਮਹੀਨੇ ਤੇ ਅਠਾਈ ਦਿਨ ਹੋ ਗਏ, ਮੈਂ ਕੋਈ ਗੋਲੀ ਨਹੀਂ ਖਾਧੀ ਤੇਜ਼ਾਬ ਦੀ ਜੀ, ਕਿਸੇ ਡਾਕਟਰ ਕੋਲ ਨਹੀਂ ਗਈ। ਤਾਂ ਮੇਰਾ ਦੇਖੋ ਤੁਸੀਂ ਥੋੜ੍ਹਾ ਥੋੜ੍ਹਾ ਫੇਸ ਵੀ ਠੀਕ ਹੋਣਾ ਸ਼ੁਰੂ ਹੋ ਗਿਆ। ਮੇਰੇ ਸਾਰੇ ਗੈਸ ਤੇਜ਼ਾਬ ਨਾਲ ਸਾਰੇ ਕਿਤੇ ਇੱਥੇ ਫੇਸ ਕਾਲਾ ਸ਼ਾਹ ਹੋ ਗਿਆ ਔਰ ਸਪੌਟ ਪੈ ਗਏ ਸਾਰੇ ਤੇਜ਼ਾਬ ਦੇ ਨਾਲ। ਤਾਂ ਮੈਂ ਜਦੋਂ ਸਕਿਨ ਵਾਲੇ ਡਾਕਟਰ ਕੋਲੇ ਗਈ ਤਾਂ ਕਹਿੰਦੇ ਤੁਹਾਡੀ ਲਿਵਰ ਦੀ ਸਫਾਈ ਹੋਣ ਵਾਲੀ ਆ, ਤੁਹਾਡੇ ਅੰਦਰ ਤੇਜ਼ਾਬ ਜ਼ਿਆਦਾ ਬਣਦਾ। ਮੈਂ ਕਿਹਾ ਬਿਲਕੁਲ ਸਹੀ ਹੈ ਜੀ ਡਾਕਟਰ ਸਾਹਿਬ, ਤੇਜ਼ਾਬ ਤਾਂ ਮੇਰੇ ਬਣਦਾ ਹੀ ਬਣਦਾ। ਤਾਂ ਅੱਜ ਆਪਾਂ ਇਹ ਗੱਲ ਕਰਾਂਗੇ ਵੀ ਇਹ ਮੈਂ ਪਾਣੀ ਪੀ ਕੇ ਮੈਂ ਤੇਜ਼ਾਬ ਤਾਂ ਆਪਦਾ ਕਰ ਲਿਆ, ਪਰ ਨਾਲ ਮੈਨੂੰ ਸਾਰੇ ਕਹਿੰਦੇ ਕਿ ਚਾਹ ਨਹੀਂ ਪੀਣੀ, ਜਿਹੜੀ ਕਿ ਮੈਂ ਬਹੁਤ ਜ਼ਿਆਦਾ ਇੱਕ ਟੀ ਲਵਰ ਆ, ਚਾਹ ਦੀ ਬਹੁਤ ਸ਼ੌਕੀਨ ਆ। ਕਦੇ ਕਦੇ ਤਾਂ ਦਿਨ ਦੇ ਵਿੱਚ ਮੈਂ ਪੰਜ ਪੰਜ ਸੱਤ ਸੱਤ ਕੱਪ ਚਾਹ ਦੇ ਪੀ ਜਾਂਦੀ। ਨਹਾ ਕੇ ਆਈ, ਲਿਆਓ ਚਾਹ, ਰੋਟੀ ਖਾਧੀ, ਲਿਆਓ ਚਾਹ, ਮਤਲਬ ਕਿ ਹਰ ਕੁਛ ਵੀ ਹੋ ਜਾਏ ਮੈਨੂੰ ਲਿਆਓ ਚਾਹ। ਮਾਰਕੀਟ ਜਾ ਕੇ ਆਈ ਹਾਂ, ਚਾਹ ਲਿਆਓ, ਹੈ ਨਾ? ਦਸ ਮਿੰਟ ਕੋਈ ਟੀ ਵੀ ਦੇਖ ਲਿਆ ਇੱਕ ਘੰਟਾ ਤਾਂ ਲਿਆਓ ਚਾਹ, ਬੁੱਕ ਪੜ੍ਹ ਲਈ ਇੱਕ ਘੰਟਾ ਤਾਂ ਲਿਆਓ ਚਾਹ। ਹੁਣ ਤੁਸੀਂ ਸੋਚ ਸਕਦੇ ਮੈਂ ਕਿੰਨੇ ਕੱਪ ਚਾਹ ਦੇ ਪੀ ਜਾਂਦੀ।
ਹੁਣ ਦਿਨ ਦੇ ਵਿੱਚ ਇੱਕ ਜਾਂ ਦੋ ਕੱਪ ਮੈਂ ਚਾਹ ਪੀਂਦੀ ਹਾਂ। ਕਦੇ ਕਦੇ ਤਾਂ ਮੈਂ ਚਾਹ ਦੇ ਵਿੱਚ ਮਿੱਠਾ ਵੀ ਨਹੀਂ ਪਾਉਂਦੀ, ਫਿੱਕੀ ਅਦਰਕ, ਸੌਂਫ ਹੈ ਨਾ, ਅਜਵੈਣ ਅਤੇ ਤੁਲਸੀ, ਥੋੜ੍ਹੀ ਜਿਹੀ ਦਾਲਚੀਨੀ ਪਾ ਕੇ ਚਾਹ ਪੀ ਲੈਂਦੇ, ਇੱਕ ਅੱਧੀ ਵਾਰੀ ਖਾਲੀ, ਇੱਕ ਵਾਰੀ ਸਿੰਪਲ ਪੀ ਲੈਂਦੇ ਹਾਂ। ਅਤੇ ਜਿਹੜੇ ਮੇਰੇ ਵਰਗੇ ਟੀ ਲਵਰ ਆ, ਅੱਜ ਉਹ ਬਹੁਤ ਖੁਸ਼ ਹੋ ਜਾਣਗੇ ਮੇਰੀ ਵੀਡੀਓ ਦੇਖ ਕੇ, ਕਿਉਂਕਿ ਹੁਣ ਮੈਂ ਤੁਹਾਡੇ ਨਾਲ ਗੱਲਾਂ ਕਰਦਿਆਂ ਕਰਦਿਆਂ ਇੱਕ ਗਲਾਸ ਪਾਣੀ ਪੀ ਲਿਆ। ਠੀਕ ਹੈ ਜੀ, ਪਾਣੀ ਪੀ ਲਿਆ। ਤੁਸੀਂ ਚਾਹੇ ਇਹਨੂੰ ਪੰਦਰਾਂ ਮਿੰਟ ਪੀ ਲਓ ਪਹਿਲਾਂ ਜਾਂ ਤੁਸੀਂ ਪੰਜ ਮਿੰਟ ਪੀ ਲਓ। ਜਦੋਂ ਤੁਸੀਂ ਚਾਹ ਪੀਣੀ ਆ, ਤੁਹਾਡੇ ਕੋਈ ਗੈਸ ਤੇਜ਼ਾਬ ਨਹੀਂ ਬਣੂਗੀ। ਕੋਸ਼ਿਸ਼ ਇਹ ਕਰਨੀ ਆ ਕਿ ਅੱਧਾ ਘੰਟਾ ਪਹਿਲਾਂ ਪਾਣੀ ਪੀਤਾ ਜਾਵੇ ਤਾਂ ਜ਼ਿਆਦਾ ਬੈਟਰ ਆ। ਠੀਕ ਹੈ। ਅਤੇ ਜੇ ਆਪਾਂ ਇਹਨੂੰ ਜਮਾਂ ਤੁਸੀਂ ਪਾਣੀ ਪੀਣਾ ਭੁੱਲ ਗਏ ਆ, ਜਾਂ ਆਪਾਂ ਨੂੰ ਕਈ ਵਾਰ ਕਿਸੇ ਦੇ ਘਰ ਜਾਂਦੇ ਹਾਂ ਤਾਂ ਚਾਹ ਆ ਗਈ ਬਣ ਕੇ, ਤਾਂ ਆਪਾਂ ਪੀਣੀ ਹੁੰਦੀ ਆ। ਅਤੇ ਕਈ ਲੋਕ ਮੈਂ ਦੇਖਿਆ, ਸਾਡੀ ਚਾਹ ਨਾ ਬਣਾਇਓ, ਅਸੀਂ ਚਾਹ ਨਹੀਂ ਪੀਂਦੇ, ਹੈ ਨਾ। ਫਿਰ ਉਹ ਕੀ ਕਰਦੇ, ਉਸ ਤੋਂ ਵੀ ਭੈੜਾ ਚਾਹ ਨਾਲੋਂ ਇੱਕ ਹੋਰ ਸਾਡੇ ਵਾਸਤੇ ਆਫਰ ਕਰਦੇ ਆ ਉਹ ਕਿ ਇਹ ਪੀ ਲਓ ਜੀ, ਕੋਲਡ ਡਰਿੰਕ, ਹੈ ਨਾ, ਜਿਹੜਾ ਕਿ ਚਾਹ ਨਾਲੋਂ ਵੀ ਨੁਕਸਾਨਦੇਹ ਆ। ਅਤੇ ਉਹ ਉਹ ਵੀ ਨਹੀਂ ਅਸੀਂ ਪੀਂਦੇ, ਤਾਂ ਫਿਰ ਅਗਲੇ ਕਹਿੰਦੇ ਤੁਸੀਂ ਪੀਣਾ ਕੀ ਆ, ਤਾਂ ਕੁਛ ਨਹੀਂ ਰਹਿ ਗਈ ਆਪਸ਼ਨ। ਤਾਂ ਇਹਦੇ ਨਾਲੋਂ ਬੈਟਰ ਆ ਕਿ ਜਦੋਂ ਅਗਲਾ ਪਾਣੀ ਲੈ ਕੇ ਆਉਂਦਾ, ਪਾਣੀ ਦਾ ਗਲਾਸ ਖੋਲ੍ਹ ਕੇ ਪੀ ਲਓ, ਇੱਕ ਗਲਾਸ ਕੋਲੇ ਭਰਾ ਕੇ ਰੱਖ ਲਓ। ਜਦੋਂ ਚਾਹ ਬਣ ਕੇ ਆਉਂਦੀ ਹੈ, ਚਾਹ ਆਪਾਂ ਆਉਣ ਸਾਰ ਪੀ ਨਹੀਂ ਲੈਂਦੇ, ਦਸ ਪੰਦਰਾਂ ਮਿੰਟ ਆਪਾਂ ਨੂੰ ਲੱਗਦੇ ਆ, ਤਾਂ ਉਦੋਂ ਫਿਰ ਤੁਸੀਂ ਪਾਣੀ ਪੀ ਲਓ। ਹੁਣ ਦੇਖੋ ਤੁਸੀਂ, ਮੇਰੀ ਚਾਹ ਬਣੀ ਪਈ ਆ ਅਤੇ ਮੈਂ ਪਾਣੀ ਪੀ ਲਿਆ। ਹਾਲਾਂਕਿ ਮੇਰਾ ਅੱਧਾ ਘੰਟੇ ਤੋਂ ਪਹਿਲਾਂ ਪਾਣੀ ਮੇਰਾ ਪੀਤਾ ਹੋਇਆ, ਗਲਾਸ ਡੇਢ ਗਲਾਸ ਪਾਣੀ, ਪਰ ਤੁਹਾਡੇ ਨਾਲ ਸ਼ੇਅਰ ਕਰਨਾ ਸੀ ਮੈਂ ਚਾਹ ਅਤੇ ਪਾਣੀ, ਤਾਂ ਫਿਰ ਮੈਂ ਆਪਣਾ ਪਾਣੀ ਲੈ ਕੇ ਬੈਠ ਗਈ ਹਾਂ। ਹੁਣ ਜਿਹੜੀ ਇਹ ਚਾਹ ਹੈ, ਇਹ ਮੈਂ ਪੀਊਂਗੀ, ਇਹਦੇ ਨਾਲ ਆਪਾਂ ਨੂੰ ਕੁਛ ਵੀ ਨਹੀਂ ਹੋਣਾ, ਨਾ ਕੋਈ ਗੈਸ ਨਾ ਕੋਈ ਤੇਜ਼ਾਬ ਬਣੂਗਾ। ਇਹ ਚੀਜ਼ਾਂ ਮੈਂ ਪਹਿਲਾਂ ਆਪਣੇ 'ਤੇ ਅਜ਼ਮਾਈਆਂ, ਫਿਰ ਅੱਜ ਮੈਂ ਵੀਡੀਓ ਸ਼ੂਟ ਕਰਨ ਦਾ ਹੌਸਲਾ ਕੀਤਾ, ਕਿਉਂਕਿ ਜਿਹੜੀ ਚੀਜ਼ ਤੁਸੀਂ ਖੁਦ ਵਰਤਦੇ ਆ, ਉਸ ਚੀਜ਼ ਦੇ ਰਿਜ਼ਲਟ ਲੈਂਦੇ ਹੋ, ਉਹਦੇ 'ਚ ਤੁਹਾਨੂੰ ਜਦੋਂ ਬਹੁਤ ਜ਼ਿਆਦਾ ਫਾਇਦੇ ਹੋਣ ਲੱਗ ਜਾਂਦੇ, ਫਿਰ ਜਦੋਂ ਤੁਸੀਂ ਉਹ ਚੀਜ਼ ਕਿਸੇ ਨਾਲ ਅੱਗੇ ਸ਼ੇਅਰ ਕਰਦੇ ਆ ਤਾਂ ਤੁਹਾਨੂੰ ਰੱਬ ਨਾਲੋਂ ਵੀ ਜ਼ਿਆਦਾ ਆਪਣੇ ਆਪ 'ਤੇ ਭਰੋਸਾ ਹੋਣ ਲੱਗ ਜਾਂਦਾ। ਤਾਂ ਅੱਜ ਮੇਰੇ ਤੁਹਾਨੂੰ ਮੈਸੇਜ ਦੇਣ ਦਾ ਇਹੀ ਇੱਕ ਸੀਗਾ ਕਿ ਟੀ ਲਵਰ ਹਰ ਕੋਈ ਹੈ ਮੈਨੂੰ ਲੱਗਦਾ, ਅਤੇ ਕੋਈ ਸੌ 'ਚੋਂ ਪੰਜ ਦਸ ਪਰਸੈਂਟ ਹੋਣਗੇ ਲੋਕ ਜਿਹੜੇ ਚਾਹ ਨਹੀਂ ਪੀਂਦੇ, ਉਹ ਕੌਫੀ ਪੀਂਦੇ ਆ। ਕੋਈ ਬਲੈਕ ਕੌਫੀ ਪੀਂਦਾ, ਕੋਈ ਬਲੈਕ ਟੀ ਪੀਂਦਾ, ਕੋਈ ਕੁਛ ਪੀਂਦਾ, ਹੈ ਨਾ। ਤਾਂ ਮੈਂ ਦੇਖਿਆ ਕਿ ਸਟਾਰਬਕ 'ਤੇ ਜਾਓ ਅਤੇ ਹੋਰ ਵੱਡੇ ਵੱਡੇ ਜਿਹੜੇ ਬ੍ਰੈਂਡ ਆ, ਤੇ ਟਿਮ ਹੌਟ ਤੇ ਚਲੇ, ਉੱਥੇ ਲੋਕਾਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ, ਕੌਫੀ ਦੇ ਬ੍ਰਾਂਡ ਹੀ ਉਹਨਾਂ ਕੋਲ ਇੰਨੇ ਆ, ਵੈਰਾਈਟੀ ਬਹੁਤ ਆ। ਤਾਂ ਚਾਹ ਦੇ ਵੀ ਨਾਲ ਹੀ ਬਰਾਬਰ ਚੱਲਦਾ ਕੰਮ, ਠੀਕ ਆ। ਵੈਸੇ ਵੀ ਆਪਾਂ ਤਾਂ ਪੰਜਾਬ 'ਚ ਰਹਿੰਦੇ ਹਾਂ, ਕਿਸੇ ਦੇ ਘਰੇ ਜਾਓ, ਚਾਹ ਜਿੰਨੀ ਦੇਰ ਅਗਲਾ ਆਪਾਂ ਨੂੰ ਪਿਆ ਨਾ ਦੇਵੇ ਜਾਂ ਆਪਾਂ ਨਾ ਕਿਸੇ ਨੂੰ ਪਿਆ ਦਈਏ, ਤਾਂ ਉਹ ਸੇਵਾ ਨੂੰ ਸੇਵਾ ਹੀ ਨਹੀਂ ਸਮਝਿਆ ਜਾਂਦਾ। ਤਾਂ ਹੁਣ ਤੁਸੀਂ ਦੇਖੋ ਵੀ ਪਾਣੀ ਪੀ ਲਿਆ ਤੇ ਤੁਸੀਂ ਚਾਹ ਪੀ ਲਓ ਨਾਲ। ਅੱਜ ਤੋਂ ਤੁਸੀਂ ਇਸ ਤਰ੍ਹਾਂ ਸਟਾਰਟ ਕਰ ਦਿਓ, ਚਾਹ ਛੱਡਣ ਦੀ ਲੋੜ ਨਹੀਂ। ਮੈਨੂੰ ਪਤਾ ਕਿੰਨੀ ਪ੍ਰੋਬਲਮ ਆਈ ਮੈਨੂੰ ਚਾਹ ਛੱਡਣ ਵਾਸਤੇ, ਤੇ ਇਹ ਜਿਹੜਾ ਚੀਜ਼ ਆ ਮੇਰੇ ਵਾਸਤੇ ਬਹੁਤ ਔਖਾ ਕੰਮ ਸੀਗਾ, ਤੇ ਪਰਮਾਤਮਾ ਨੇ ਮੇਰੇ ਤੇ ਕਿਰਪਾ ਕੀਤੀ ਆ ਤੇ ਹੁਣ ਸਾਰਿਆਂ ਤੇ ਕਰੂਗਾ। ਚਾਹ ਪੀਓ ਪਰ ਮਿੱਠਾ ਨਾ ਪਾਓ, ਕਿਉਂਕਿ ਖੰਡ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਤੁਸੀਂ ਨਹੀਂ ਰਹਿ ਸਕਦੇ, ਹੁਣ ਜਿਵੇਂ ਮੇਰੀ ਇਸ ਚਾਹ ਦੇ ਵਿੱਚ ਲਾਈਟ ਜਿਹਾ ਇੰਨੀ ਕੁ ਡਲੀ ਮੈਂ ਗੁੜ ਦੀ ਸਿੱਟੀ ਆ। ਕਹਿ ਦਿੰਦੇ ਨਾ ਗੁੜ ਤੇ ਖੰਡ ਦਾ ਕੋਈ ਫਾਇਦਾ ਨਹੀਂ, ਫਾਇਦਾ ਹੈ, ਕਿਉਂਕਿ ਗੁੜ ਦੇ ਵਿੱਚ ਇੱਕ ਮਿਨਰਲਸ ਵਗੈਰਾ ਹੁੰਦੇ ਆ, ਹਨਾ, ਖੰਡ ਦੇ ਵਿੱਚ ਤਾਂ ਕੁਝ ਵੀ ਨਹੀਂ ਹੁੰਦਾ। ਮਾੜਾ ਜਿਹਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾ ਲਓ। ਸੌਂਫ, ਅਜਵੈਣ, ਅਦਰਕ ਤੇ ਦਾਲਚੀਨੀ ਪਾ ਲਓ, ਕੱਲੀ ਚੁਟਕੀ ਇੱਕ ਦਾਲਚੀਨੀ ਪਾ ਲਓ ਬਸ, ਉਹਦੇ ਨਾਲ ਮਿਠਾਸ ਆ ਜਾਂਦੀ, ਚਾਹ ਬਹੁਤ ਟੇਸਟੀ ਬਣਦੀ ਆ। ਤਾਂ ਉਮੀਦ ਕਰਦੀ ਹਾਂ ਅੱਜ ਦੀ ਜਿਹੜੀ ਵੀਡੀਓ ਹੈਗੀ ਆ ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗੂਗੀ, ਤੇ ਮੈਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਪਹਿਲਾਂ ਇਹਨੂੰ ਅਜ਼ਮਾ ਲਿਓ, ਫਿਰ ਉਸ ਤੋਂ ਬਾਅਦ ਦੱਸਿਓ, ਤੇ ਅੱਗੇ ਵੱਧ ਤੋਂ ਵੱਧ ਮੇਰੀ ਜਿਹੜੀ ਵੀਡੀਓ ਹੈਗੀ ਉਹ ਸ਼ੇਅਰ ਕਰਿਓ ਤੇ ਲਾਈਕ ਕਰਨਾ ਨਾ ਭੁੱਲਿਓ, ਤੇ ਸਬਸਕ੍ਰਾਈਬ ਤਾਂ ਤੁਸੀਂ ਕਰ ਹੀ ਲੈਣਾ। Thank you so much. ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਇਨਫੋਰਮੇਸ਼ਨ ਦੇ ਨਾਲ।